ਤੇ ਇਹ ਇਸ ਕਰਕੇ ਆਪਾਂ ਵਿਚਾਰ ਰਹੇ ਹਾਂ ਕਿ ਸਤਿਗੁਰੂ ਜੀਆਂ ਨੇ ਵੇਖੋ ਕਿੱਡੀ ਇਹ ਮਹਾਨ ਪੰਜਾਬ ਦੀ ਧਰਤੀ ਹੋਵੇਗੀ, ਕਿੰਨੇ ਰਿਸ਼ੀ ਮੁਨੀਆਂ ਨੇ ਇੱਥੇ ਤਪ ਸਾਧਿਆ ਹੋਏਗਾ, ਜਿਹੜੀ ਸਤਿਗੁਰੂ ਜੀ ਨੇ ਇਸ ਧਰਤੀ ਨੂੰ ਚੁਣਿਆ। ਤੇ ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ ਵਿੱਚ ਦੀ, ਉਹ ਇਹ ਹੈ ਗੁਰਮੁਖ ਪਿਆਰਿਓ ਕਿ ਬੇਸ਼ੱਕ ਆਪਾਂ ਦੇਸ਼ਾਂ ਵਿਦੇਸ਼ਾਂ ਵਿੱਚ ਜਾਂਦੇ ਹਾਂ, ਆਪਣੇ ਬੱਚਿਆਂ ਨੂੰ ਭੇਜਦੇ ਹਾਂ, ਪਰ ਉੱਥੇ ਖਿਆਲ ਰੱਖਿਓ ਵੀ ਆਹ ਜਿਹੜਾ ਪੰਜਾਬ ਹੈ ਨਾ, ਇਹ ਵੀ ਸਾਡਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਸ ਪੰਜਾਬ ਨੂੰ ਸਾਡੀ ਆਉਣ ਵਾਲੀ ਪੀੜ੍ਹੀ ਨੇ ਇੱਥੇ ਰਹਿ ਕੇ ਇਹਨੂੰ ਵਸਾਉਣਾ ਹੈ। ਜੇ ਅਸੀਂ ਇੱਥੋਂ ਸਭ ਕੁਝ ਛੱਡ ਕੇ ਚਲੇ ਗਏ, ਸਭ ਕੁਝ ਅਸੀਂ ਵੇਚ ਸੁੱਟ ਦਿੱਤਾ, ਤੇ ਸਾਥੋਂ ਉੱਥੇ ਵੀ ਕੁਝ ਬਹੁਤਾ ਬਣਨਾ ਨਹੀਂ, ਤੇ ਅਸੀਂ ਇੱਥੋਂ ਵੀ ਗਵਾ ਲੈਣਾ ਹੈ। ਆਖੋ ਸਤਨਾਮ। ਇਸ ਅੱਜ ਦੇ ਸਮੇਂ ਦੀ ਵੱਡੀ ਹਕੀਕਤ ਹੈ। ਤੇ ਦੂਸਰਾ ਪੱਖ ਇਹਦਾ ਵੇਖ ਲਈਏ ਕਿ ਸਾਡੇ ਨੌਜਵਾਨ ਨੇ ਨਾ ਜਿਹੜੇ ਬੱਚੇ, ਇਹਨਾਂ ਦੇ ਮਨਾਂ ਦੇ ਵਿੱਚ ਸ਼ੁਰੂ ਤੋਂ ਹੀ ਇੱਕ ਗੱਲ ਭਰ ਦਿੱਤੀ ਜਾਂਦੀ ਹੈ। ਮੈਨੂੰ ਮਾਫ ਕਰਨਾ, ਮੈਂ ਮਾਫ ਕਰਕੇ ਮਾਫੀ ਮੰਗ ਕੇ ਬੇਨਤੀ ਜਿਹੜੀ ਹੈ ਉਹ ਕਰ ਰਿਹਾ। ਸ਼ੁਰੂ ਸ਼ੁਰੂ ਤੋਂ ਹੀ ਇਹਨਾਂ ਦੇ ਮਨ ਦੇ ਵਿੱਚ ਇਹ ਭਰ ਦਿੱਤਾ ਜਾਂਦਾ ਹੈ ਕਿ ਬੱਚਿਓ ਬਾਰ੍ਹਵੀਂ ਕਰ ਲੈ, ਕਰਕੇ ਨਾਲ ਹੀ ਤੂੰ ਆਈਲਟਸ ਕਰ ਲੈਣੀ ਹੈ ਤੇ ਇੱਥੋਂ ਵਿਦੇਸ਼ ਦੇ ਵਿੱਚ ਜਾ ਕੇ ਵਸ ਜਾਣਾ ਹੈ। ਇਹ ਆਪਾਂ ਸ਼ੁਰੂ ਤੋਂ ਭਰਤਾ। ਉਹ ਉਹ ਜੇ ਆਖੇ ਨਾ ਕਿਉਂ ਜਾਣਾ ਹੈ, ਤੇ ਅਗਲਾ ਸ਼ਬਦ ਸਾਡਾ ਇਹ ਹੁੰਦਾ ਵੀ ਪੰਜਾਬ 'ਚ ਤਾਂ ਹੈ ਹੀ ਕੱਖ ਨਹੀਂ। ਆਖੋ ਸਤਨਾਮ। ਇਹੀ ਇਹੀ ਇੱਥੇ ਤਾਂ ਹੈ ਹੀ ਕੁਛ ਨਹੀਂ। ਇਹ ਜਿਹੜਾ ਬਚਨ ਹੈ ਆਪਾਂ ਉਹਨਾਂ ਦੇ ਮਨ ਦੇ ਵਿੱਚ ਐ ਘਰ ਕਰ ਦਿੱਤਾ ਵੀ ਬਸ ਇਦੋਂ ਅੱਗੇ ਉਹਨਾਂ ਨੂੰ ਦਿਸਦਾ ਹੀ ਕੱਖ ਨਹੀਂ। ਜਿਵੇਂ ਕਿਸੇ ਨੇ ਬੜਾ ਉਹ ਸੁਣਾਇਆ ਨਾ, ਮੈਂ ਸੁਣਿਆ, ਤੇ ਉਹ ਕਹਿੰਦੇ ਨੇ ਨਾ ਕਿਸੇ ਸਿੱਧੇ ਸਾਦੇ ਬੰਦੇ ਤੋਂ ਨਾ ਇੱਕ ਕਤਲ ਹੋ ਗਿਆ। ਜਦੋਂ ਤੋਂ ਕਤਲ ਹੋ ਗਿਆ ਤੇ ਉਹਨੂੰ ਪਤਾ ਸੀ ਵੀ ਹੁਣ ਧਾਰਾ ਲੱਗਣੀ ਹੈ, ਕੇਸ ਹੋ ਜਾਣਾ, ਪਰਚਾ ਹੋ ਜਾਣਾ ਤੇ ਮੈਨੂੰ ਸਜ਼ਾ ਹੋਣੀ ਹੈ ਵੱਡੀ, ਦਸ ਵੀਹ ਸਾਲ ਦੀ ਮੈਨੂੰ ਸਜ਼ਾ ਕੱਟਣੀ ਪੈਣੀ ਹੈ, ਤੇ ਮੈਂ ਸਜ਼ਾ ਤੋਂ ਬਚਣਾ ਹੈ ਤੇ ਮੈਂ ਸਜ਼ਾ ਨਹੀਂ ਕੱਟਣੀ ਚਾਹੁੰਦਾ, ਮੈਂ ਕੀ ਕਰਾਂ? ਤੇ ਕਹਿੰਦੇ ਉਹਨੇ ਵੇਖਿਆ ਵਕੀਲ ਬੜੇ ਵੱਡੇ ਵੱਡੇ ਹੁੰਦੇ ਨੇ, ਚੰਗੀ ਸੋਝੀ ਵਾਲੇ, ਉਹਨਾਂ ਨੂੰ ਹਰ ਇੱਕ ਵਲ ਆਉਂਦਾ ਹੈ, ਉਹਨਾਂ ਨੂੰ ਬਚਾਉਣਾ ਵੀ ਆਉਂਦਾ ਹੁੰਦਾ ਮੁਜਰਮ ਨੂੰ ਕਿਵੇਂ ਹੈ, ਤੇ ਉਹਨੂੰ ਜਿਹੜਾ ਕਟਹਿਰੇ 'ਚ ਖੜਾਉਣਾ ਵੀ ਆਉਂਦਾ ਹੁੰਦਾ ਵੀ ਇਹਨੂੰ ਜ਼ੁਲਮ ਕਿਵੇਂ ਹੈ ਤੋਂ ਸਾਬਤ ਕਰਾਉਣਾ ਹੈ। ਉਹਨਾਂ ਨੂੰ ਦੋਨੋਂ ਪੱਖ ਹੀ ਆਉਂਦੇ ਨੇ। ਜਿਵੇਂ ਕਿਸੇ ਸਿਆਣੇ ਨੇ ਆਖਿਆ, ਕਹਿੰਦੇ ਜਾਣਕਾਰੀ ਹੈ ਨਾ ਜਿਹੜੀ ਨੌਲੇਜ, ਇਹ ਸਭ ਤੋਂ ਵੱਡਾ ਖਤਰਨਾਕ ਹਥਿਆਰ ਹੈ ਅੱਜ ਦੇ ਸਮੇਂ ਦਾ, ਸਭ ਤੋਂ ਵੱਡਾ ਖਤਰਨਾਕ ਹੈ। ਕਹਿੰਦੇ ਇਸ ਤੋਂ ਵੱਡਾ ਵੀ ਖਤਰਨਾਕ ਚੀਜ਼ ਇਹ ਹੈ ਵੀ ਉਹ ਉਸ ਜਾਣਕਾਰੀ ਨੂੰ ਵਰਤਦਾ ਕਿਵੇਂ ਹੈ। ਆਖੋ ਸਤਨਾਮ। ਹੁਣ ਉਹਨਾਂ ਕੋਲੇ ਜਾਣਕਾਰੀ ਹੈ ਕਾਨੂੰਨ ਦੀ, ਉਹਨਾਂ ਨੇ ਜਿਵੇਂ ਮਰਜ਼ੀ ਵਰਤਣੀ ਹੈ। ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਕੁਝ ਹੁੰਦੇ ਨੇ। ਕਹਿੰਦੇ ਉਹਨੇ ਇੱਕ ਮਹਿੰਗਾ ਬੜਾ ਵਕੀਲ ਕੀਤਾ ਕਹਿੰਦੇ ਤੂੰ ਮੈਨੂੰ ਸਜ਼ਾ ਤੋਂ ਬਚਾ ਦੀ। ਉਹ ਕਹਿੰਦਾ ਬਚਾ ਦਿਆਂਗਾ, ਸਜ਼ਾ ਤੋਂ ਬਚ ਜਾਵੇਂਗਾ, ਪਰ ਮੇਰੀ ਫੀਸ ਹੈ ਬੜੀ, ਲਵਾਂਗਾ ਬਾਅਦ ਵਿੱਚ। ਉਹ ਕਹਿੰਦੇ ਠੀਕ ਹੈ, ਤੈਨੂੰ ਬਾਅਦ ਚ ਫੀਸ ਮਿਲ ਜੇਗੀ। ਤੇ ਉਹਨੇ ਆਖਿਆ ਹੁਣ ਤੇਰੀ ਪੇਸ਼ੀ ਪੈਣੀ ਹੈ ਨਾ, ਤੇ ਤੂੰ ਮੇਰੀ ਇੱਕ ਗੱਲ ਮੰਨ ਲਈ। ਕਹਿੰਦਾ ਜੀ ਦੱਸੋ, ਮੈਂ ਤੁਹਾਡੇ ਹੀ ਅਨੁਸਾਰ। ਕਹਿੰਦੇ ਜਦੋਂ ਤੈਨੂੰ ਕੋਈ ਜੱਜ ਸਵਾਲ ਕਰੇ, ਤੂੰ ਇੱਕ ਇੱਕ ਹੀ ਗੱਲ ਕਹਿਣੀ ਹੈ, ਤੂੰ ਕਹਿ ਦੇਣਾ ਵੀ ਹੁਰ, ਐਦਾਂ ਕਹਿ ਦੇਣਾ, ਤੂੰ ਕੋਈ ਜਵਾਬ ਨਹੀਂ ਦੇਣਾ। ਕਹਿੰਦਾ ਜੀ ਠੀਕ ਹੈ। ਪੇਸ਼ੀ ਹੋਈ, ਜੱਜ ਦੇ ਸਾਹਮਣੇ ਗਿਆ, ਉਹਨਾਂ ਨੇ ਸਵਾਲ ਪੁੱਛਿਆ ਵੀ ਭਾਈ ਕਤਲ ਤੂੰ ਕੀਤਾ ਹੈ? ਤੇ ਉਹਨੇ ਜਵਾਬ ਦਿੱਤਾ ਉਹਦੇ ਕਹੇ ਅਨੁਸਾਰ, ਕਹਿੰਦਾ ਜੀ ਹੁਰ ਕਹਿ ਕੇ ਜਵਾਬ ਦਿੱਤਾ। ਉਹ ਕਹਿੰਦੇ ਤੂੰ ਹੋਸ਼ 'ਚ ਤਾਂ ਹੈ, ਕਤਲ ਤੂੰ ਕੀਤਾ? ਉਹਨੇ ਫੇਰ ਇਦਾਂ ਹੀ ਕਹਿ ਦਿੱਤਾ। ਉਹ ਕਹਿੰਦੇ ਵੀ ਇਹ ਤੇ ਪਾਗਲ ਲੱਗਦਾ, ਇਹਦੀ ਤੇ ਇਹਨੂੰ ਤੇ ਮੱਤ ਹੀ ਨਹੀਂ ਹੋਣੀ, ਇਹ ਤੋਂ ਤੇ ਕਿਤੇ ਬਗੈਰ ਮੱਤ ਤੋਂ ਇਹਨੂੰ ਤੇ ਸਮਝ ਹੀ ਹੈ ਨਹੀਂ, ਕਿਤੇ ਉਦਾਂ ਹੀ ਇਹਦੇ ਤੋਂ ਕਿ ਹੋ ਗਿਆ ਹੋਣਾ, ਤੇ ਚਲੋ ਇਹਨੂੰ ਛੱਡ ਦਿੰਦੇ, ਇਹਨੂੰ ਮਾਫ ਕਰ ਦਿੰਦੇ। ਉਹਨਾਂ ਨੇ ਛੱਡ ਦਿੱਤਾ, ਬਰੀ ਹੋ ਗਿਆ, ਬੜਾ ਖੁਸ਼ ਹੋਇਆ ਆਉਂਦਾ ਹੈ। ਖੁਸ਼ ਹੋ ਕੇ ਜਦੋਂ ਬਾਹਰ ਆਇਆ ਨਾ, ਤੇ ਵਕੀਲ ਉਹਦੇ ਉਹੀ ਦਾਲੇ ਹੋ ਗਿਆ। ਕਹਿੰਦੇ ਆ ਜਾ ਵੀ ਹੁਣ ਮੇਰੀ ਫੀਸ ਦੇ ਦੇ। ਉਹ ਕਹਿੰਦਾ ਫੀਸ ਤੇ ਕੀ ਦੇਣੀ ਸੀ ਉਹਨੂੰ ਵੀ, ਉਹ ਉਦਾਂ ਹੀ ਕਰਕੇ ਭੱਜ ਗਿਆ। ਕਹਿੰਦਾ ਵੀ ਹੁਰ ਆਖੋ ਸਤਨਾਮ। ਉਹ ਕਹਿੰਦਾ ਉਹ ਫੀਸ ਦੇ, ਤੂੰ ਕਿੱਧਰ ਨੂੰ ਚੱਲਿਆ? ਕਹਿੰਦਾ ਬਈ ਮੈਨੂੰ ਤੂੰ ਹੀ ਸਿਖਾਇਆ ਹੈ, ਇਹ ਤੂੰ ਹੀ ਤੇ ਸਿਖਾਇਆ ਹੈ, ਤੇ ਜੇ ਮੈਂ ਜੱਜ ਦੇ ਅੱਗੇ ਇਦਾਂ ਕਹਿ ਕੇ ਆਇਆ, ਤੂੰ ਤੇ ਫਿਰ ਵਕੀਲ ਹੈ, ਉਦੋਂ ਛੋਟਾ ਹੀ ਹੈ, ਹੁਣ ਤੂੰ ਕੇਸ ਵੀ ਨਹੀਂ ਕਰ ਸਕਦਾ, ਮੇਰੀਆਂ ਮੈਡੀਕਲ ਰਿਪੋਰਟਾਂ ਕਹਿੰਦੀਆਂ ਨੇ ਵੀ ਇਹ ਤੇ ਪਾਗਲ ਹੈ, ਹੁਣ ਕੀ ਕਰ ਲਵੇਂਗਾ? ਤੇ ਸਾਧ ਸੰਗਤ ਜੀ, ਇਹਦੇ ਵਿੱਚ ਦੀ ਇੱਕ ਮੈਸੇਜ ਹੈ, ਆਪਾਂ ਆਪਣੇ ਬੱਚਿਆਂ ਨੂੰ ਇਹ ਆਪੇ ਹੀ ਸਿਖਾਇਆ ਹੈ ਵੀ ਇੱਥੇ ਹੈ ਹੀ ਕੁਛ ਨਹੀਂ। ਤੇ ਗੁਰਮੁਖ ਪਿਆਰਿਓ, ਉਹ ਸਮਾਂ ਸਾਡੇ ਹੱਥੋਂ ਨਿਕਲ ਜਾਣਾ ਹੈ ਜਦੋਂ ਅਸੀਂ ਆਪ ਜਾ ਕੇ ਉਹਨਾਂ ਦੇਸ਼ਾਂ ਦੇ ਵਿੱਚ ਬੈਠੇ ਤੇ ਉੱਥੇ ਸਾਡੀ ਆਹ ਆਓ ਭਗਤ ਥੋੜਾ ਹੁੰਦੀ ਹੈ। ਤੁਸੀਂ ਵੇਖਦੇ ਹੀ ਹੋ, ਸਿਆਣੇ ਬੈਠੇ ਹੋ ਜਿਹੜੇ ਜਾ ਕੇ ਆਏ ਹੋ। ਮੈਂ ਤੇ ਇਹੋ ਜਿਹੇ ਪਰਿਵਾਰ ਵੀ ਦੇਖੇ ਨੇ, ਉਹਨਾਂ ਦਾ ਦਸ ਦਸ ਸਾਲਾਂ ਦਾ ਵੀਜ਼ਾ ਲੱਗਾ, ਪਰ ਉਹ ਇੱਥੇ ਹੀ ਬੈਠੇ। ਕਹਿੰਦੇ ਬਾਬਾ ਜੀ ਇੱਕ ਵਾਰ ਜਾ ਆਏ, ਹੁਣ ਤਾਂ ਜੀ ਨਹੀਂ ਕਰਦਾ। ਆਖੋ ਸਤਨਾਮ। ਇੱਥੇ ਤੇ ਆ ਕੇ ਨਿੱਕੇ ਨਿੱਕੇ ਬੱਚੇ ਤੁਹਾਨੂੰ ਜੀ ਕਹਿ ਕੇ ਬੁਲਾ ਲੈਂਦੇ ਨੇ, ਉੱਥੇ ਨਹੀਂ ਬੁਲਾਉਂਦਾ ਕੋਈ। ਸਾਡੇ ਆਪਣੇ ਜਿਹੜੇ ਕਹਿ ਦਈਏ ਵੀ ਢਿੱਡੋਂ ਜੰਮੇ ਹੋਏ ਮਾਵਾਂ ਦੇ ਪੁੱਤਰ ਆਪਣੀ ਮਾਂ ਦਾ ਕਦੇ ਹਾਲ ਨਹੀਂ ਪੁੱਛਦੇ। ਹਫਤਾ ਹਫਤਾ ਉਹਨਾਂ ਨੂੰ ਕਦੇ ਉਹਨਾਂ ਨੇ ਇਹ ਨਹੀਂ ਪੁੱਛਣਾ ਵੀ ਮਾਂ ਤੂੰ ਠੀਕ ਹੈ, ਤੈਨੂੰ ਕਿਸੇ ਚੀਜ਼ ਦੀ ਲੋੜ ਤੇ ਨਹੀਂ। ਪਰ ਇੱਥੇ ਇੱਕ ਕਈਆਂ ਦੀ ਮਜਬੂਰੀ ਵੀ ਹੁੰਦੀ ਹੈ, ਕਈ ਵਿਚਾਰੇ ਗਰੀਬੀ ਦੇ ਮਾਰੇ ਹੋਏ ਤਰਲੇ ਕਰਦੇ ਹੋਏ ਜਾਂਦੇ ਨੇ ਵੀ ਚੱਲ ਸਾਡੀ ਗਰੀਬੀ ਕੱਟੀ ਜਾਏ, ਕਿਉਂਕਿ ਬੜੀਆਂ ਬੜੀਆਂ ਇੱਥੇ ਪੜ੍ਹਾਈਆਂ ਕਰ ਲਈਆਂ ਉਹਨਾਂ ਨੇ, ਪਰ ਕਹਿੰਦੇ ਨੇ ਨੌਕਰੀ ਨਹੀਂ ਮਿਲੀ, ਡਿਗਰੀਆਂ ਡਿਪਲੋਮੇ ਕਰੀ ਬੈਠੇ ਨੇ ਵਿਚਾਰੇ, ਪਰ ਉਹਨਾਂ ਦੀ ਸੁਣੀ ਕਿਸੇ ਨੇ ਨਹੀਂ। ਤੇ ਕਿਸੇ ਨੇ ਬੜਾ ਸੋਹਣਾ ਲਿਖਿਆ, ਨਾਲ ਨਾਲ ਪੜ੍ਹ ਲਈਏ ਪਿਆਰ ਨਾਲ। ਆਓ, ਸਮਾਪਤੀ ਦਾ ਸਮਾਂ ਵੀ ਨੇੜੇ ਹੀ ਹੈ।
ਹੱਥਾਂ ਵਿੱਚ ਡਿਗਰੀਆਂ ਮਹਿੰਗੀਆਂ, ਹੱਥਾਂ ਵਿੱਚ ਡਿਗਰੀਆਂ ਮਹਿੰਗੀਆਂ, ਬਣ ਵੇਟਰ ਕਮਾਉਣ ਰੁਪਈਏ। ਹੱਥਾਂ ਵਿੱਚ ਡਿਗਰੀਆਂ ਮਹਿੰਗੀਆਂ, ਵਿਚਾਰੇ ਹੱਥਾਂ ਵਿੱਚ ਡਿਗਰੀਆਂ ਮਹਿੰਗੀਆਂ ਨੂੰ ਲੈ ਕੇ ਇੱਕ ਵੇਟਰ ਦੀ ਤਨਖਾਹ ਤੋਂ ਵੀ ਥੱਲੇ ਜਿਹੜੀ ਤਨਖਾਹ ਹੁੰਦੀ ਹੈ ਉਹਦੇ ਤੇ ਨੌਕਰੀ ਕਰਨ ਲਈ ਮਜਬੂਰ ਨੇ। ਐਸੇ ਹਾਲਾਤ ਨੇ। ਤੇ ਕੀ ਆਖਿਆ ਅੱਗੇ? ਹੱਥਾਂ ਵਿੱਚ ਡਿਗਰੀਆਂ ਮਹਿੰਗੀਆਂ, ਬਣ ਵੇਟਰ ਕਮਾਉਣ ਰੁਪਈਏ, ਸਾਡੇ ਹਿੱਸੇ ਦੀਆਂ ਨੌਕਰੀਆਂ ਤੇ। ਜੀ ਹਿੱਸੇ ਦੀਆਂ ਨੌਕਰੀਆਂ ਤੇ ਆਣ ਬੈਠੇ ਨੇ ਭਈਏ, ਸਾਡੇ ਹਿੱਸੇ ਦੀਆਂ ਨੌਕਰੀਆਂ ਤੇ। ਕਹਿੰਦੇ ਸਾਡੇ ਹਿੱਸੇ ਦੀਆਂ ਜਿਹੜੀਆਂ ਨੌਕਰੀਆਂ ਕੁਰਸੀਆਂ ਨੇ ਨਾ, ਉਹ ਅਗਲੇ ਦੂਜੇ ਸੂਬੇ ਵਾਲਿਆਂ ਨੇ ਆ ਕੇ ਸਾਂਭ ਲਈਆਂ। ਕਿਉਂ? ਕਿਉਂਕਿ ਅਸੀਂ ਪੜ੍ਹਾਈ ਛੱਡਤੀ, ਅਸੀਂ ਪੜ੍ਹਨਾ ਛੱਡਤਾ, ਅਸੀਂ ਮਿਹਨਤ ਕਰਨੀ ਛੱਡਤੀ, ਅਸੀਂ ਇੱਕ ਵਿਦੇਸ਼ ਵਿੱਚ ਜਾ ਕੇ ਦਿਹਾੜੀ ਲਾਉਣ ਨੂੰ ਸੌਖਾ ਸਮਝਿਆ, ਪਰ ਆਪਣੇ ਦੇਸ਼ ਦੇ ਵਿੱਚ ਮਿਹਨਤ ਕਰਨੀ ਸੌਖੀ ਨਾ ਸਮਝੀ। ਆਖੋ ਸਤਨਾਮ। ਇਹ ਉਹ ਦੇਸ਼ ਹੈ। ਤੇ ਮੈਂ ਇੱਕ ਦਿਨ ਸੋਚ ਰਿਹਾ ਸੀ ਕਿ ਸਾਡਾ ਰਾਜ ਚਲਾ ਗਿਆ, ਕਿਤੇ ਸਤਾਰਾਂ ਸੌ ਨੜਿਨਵੇਂ ਤੋਂ ਲੈ ਕੇ ਅਠਾਰਾਂ ਸੌ ਉਣੰਜਾ ਤੱਕ ਲਾਹੌਰ ਦੇ ਕਿਲੇ ਤੇ ਸਿੱਖ ਰਾਜ ਦਾ ਝੰਡਾ ਝੂਲਿਆ। ਕਹਿੰਦੇ ਰਾਜ ਚਲਾ ਗਿਆ ਤੇ ਕਿਸੇ ਨੇ ਆਖਿਆ ਕੋਈ ਗੱਲ ਨਹੀਂ, ਦੁਬਾਰਾ ਲੈ ਲਾਂਗੇ, ਬਣਾ ਲਵਾਂਗੇ। ਪਰ ਅੱਜ ਦੇ ਹਾਲਾਤ ਇਦਾਂ ਦੇ ਨੇ, ਹੁਣ ਸਾਡੇ ਹੱਥ ਚੋਂ ਪੰਜਾਬ ਹੀ ਜਾ ਰਿਹਾ ਏ। ਆਖੋ ਸਤਨਾਮ। ਜੇ ਪੰਜਾਬ ਹੀ ਚਲਾ ਗਿਆ ਅਸੀਂ ਕੀ ਕਰਾਂਗੇ? ਤੋ ਸਾਧ ਸੰਗਤ ਜੀ, ਜਿੱਥੇ ਆਪਾਂ ਵਿਦੇਸ਼ਾਂ 'ਚ ਜਾਂਦੇ ਹਾਂ, ਜਾਈਏ, ਕਮਾਈਆਂ ਕਰੀਏ, ਬਹੁਤ ਮਾਇਆ ਬਣਾਈਏ, ਪਰ ਇੱਕ ਗੱਲ ਯਾਦ ਰੱਖੋ, ਆਪਣੀ ਇਸ ਮਿੱਟੀ ਨਾਲ ਜੁੜ ਕੇ ਰਹੋ। ਇੱਥੇ ਆਪਣੀਆਂ ਪ੍ਰਾਪਰਟੀਆਂ ਬਣਾਓ, ਇੱਥੇ ਇਸ ਧਰਤੀ ਤੇ ਆਪਣੇ ਬਿਜ਼ਨਸ ਖੜੇ ਕਰੋ। ਇੱਕ ਦੂਸਰੇ ਸਟੇਟ ਤੋਂ ਆ ਕੇ ਇੱਥੇ ਬੰਦਾ ਕਾਮਯਾਬ ਹੋ ਜਾਂਦਾ ਹੈ ਤੇ ਅਸੀਂ ਕਿਉਂ ਨਹੀਂ ਹੋ ਸਕਦੇ? ਤੋ ਸਾਧ ਸੰਗਤ ਜੀ, ਇਹ ਜ਼ਰੂਰੀ ਬੇਨਤੀ ਹੈ, ਆਪਾਂ ਇਸ ਨੂੰ ਧਿਆਨ ਦਈਏ, ਆਪਣੇ ਬੱਚਿਆਂ ਨੂੰ ਸਿਖਾਈਏ ਕਿ ਭਾਈ ਜੀ ਕਰਦਾ ਘੁੰਮ ਲੈ ਦੇਸ਼ ਵਿਦੇਸ਼, ਜਿੱਥੇ ਮਰਜ਼ੀ ਜਾਇਆ, ਪਰ ਇੱਕ ਗੱਲ ਪੱਕੀ ਕਰ ਲਈ, ਰਹਿਣਾ ਆਪਾਂ ਪੰਜਾਬ ਦੇ ਵਿੱਚ ਹੀ ਹੈ। ਤੇ ਇਸ ਕਰਕੇ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਇਹ ਕਿਰਪਾ ਹੈ, ਪੰਜਾਬ ਮਾਲੋ ਮਾਲ ਮਾਲਵਾ ਮਹਾਰਾਜ ਨੇ ਕੀਤਾ ਹੈ, ਤੇ ਇਹਨੂੰ ਛੱਡਾਂਗੇ ਤੇ ਇਹ ਇਹ ਚੀਜ਼ ਪੱਕੀ ਹੋ ਜਾਣੀ ਹੈ ਕਿ ਆਪਾਂ ਪੰਜਾਬ ਨਹੀਂ ਛੱਡਿਆ, ਆਪਾਂ ਸਤਿਗੁਰੂ ਜੀ ਦਾ ਦਾਇਰਾ ਛੱਡਿਆ ਹੈ। ਜਿਹੜੇ ਤੇ ਪੁਰਾਣੇ ਵਸੇ ਹੋਏ ਨੇ ਤੇ ਵਸੇ ਹੋਏ ਨੇ, ਠੀਕ ਹੈ। ਤੇ ਗੁਰਮੁਖ ਪਿਆਰਿਓ, ਕਲਗੀਧਰ ਸਾਹਿਬ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਹਾਰਾਜ ਨੇ ਬੜੀਆਂ ਬਖਸ਼ਿਸ਼ਾਂ ਵਰਤਾਈਆਂ। ਆਓ ਪੰਜ ਸੱਤ ਮਿੰਟ ਦੇ ਵਿੱਚ ਸਮਾਪਤੀ ਕਰੀਏ। ਮਹਾਰਾਜ ਉੱਥੇ ਮਿਹਰਾਂ ਵਰਤਾ ਰਹੇ ਨੇ। ਅੱਜ ਅਨੰਦਪੁਰ ਸਾਹਿਬ ਦੇ ਵੇੜੇ ਲਾਈਆਂ ਰੌਣਕਾਂ ਕਲਗੀਧਰ ਮੇਰੇ, ਅੱਜ ਅਨੰਦਪੁਰ ਸਾਹਿਬ ਦੇ ਵੇੜੇ ਲਾਈਆਂ ਰੌਣਕਾਂ ਕਲਗੀਧਰ ਮੇਰੇ ਜੀ, ਲਾਈਆਂ ਰੌਣਕਾਂ ਕਲਗੀਧਰ ਮੇਰੇ।